ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਿਲਾ ਪੰਜਵਾਂ। ਸਿਮਰ ਸਿਮਰ ਪ੍ਰਭ ਭਏ ਆਨੰਦਾ, ਦੁਖ ਕਲੇਸ਼ ਸਭ ਨਾਠੇ। ਗੁਣ ਗਾਵਤ ਧਿਆਵਤ ਪ੍ਰਭ ਆਪਣਾ, ਕਾਰਜ ਸਗਲੇ ਸਾਂਠੇ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰਦੇ ਨੇ, ਹੇ ਪ੍ਰਭੂ, ਤੇਰਾ ਨਾਮ ਸਿਮਰ ਸਿਮਰ ਕੇ ਮਨ ਦੇ ਸਾਰੇ ਦੁੱਖ ਕਲੇਸ਼ ਦੂਰ ਹੋ ਗਏ ਨੇ। ਤੇਰੇ ਗੁਣ ਗਾਉਂਦਿਆਂ ਗਾਉਂਦਿਆਂ ਸਾਰੇ ਕੰਮ ਸਫਲ ਹੋ ਗਏ ਨੇ ਜੀ। ਜਗ ਜੀਵਨ ਨਾਮ ਤੁਮਾਰਾ, ਗੁਰ ਪੂਰੇ ਦਿਓ ਉਪਦੇਸ਼ਾ। ਜਮ ਭਵਜਲ ਪਾਰ ਉਤਾਰਾ। ਰਹਾਉ। ਹੇ ਪ੍ਰਭੂ, ਤੇਰਾ ਨਾਮ ਜਗਤ ਨੂੰ ਜੀਵਨ ਦੇਣ ਵਾਲਾ। ਪੂਰੇ ਗੁਰੂ ਨੇ ਜਿਸ ਮਨੁੱਖ ਨੂੰ ਨਾਮ ਸਿਮਰਨ ਦਾ ਉਪਦੇਸ਼ ਦਿੱਤਾ, ਭਵਜਲ ਸਾਗਰ ਤਰ ਗਿਆ ਹੈ। ਰਹਾਉ। ਤੂੰ ਹੈ ਮੰਤਰੀ ਸੁਨਹਿ ਪ੍ਰਭ ਤੂੰ ਹੈ, ਸਭ ਕਿਛ ਕਰਨੈ ਹਾਰਾ। ਤੂੰ ਆਪੇ ਦਾਤਾ ਆਪੇ ਭੁਗਤਾ, ਕਿਆ ਇਹ ਜੰਤ ਵਿਚਾਰਾ। ਹੇ ਪ੍ਰਭੂ, ਤੂੰ ਆਪ ਹੀ ਸਲਾਹਕਾਰ, ਤੂੰ ਆਪ ਹੀ ਦਾਤਾ ਦੇਣ ਵਾਲਾ, ਆਪ ਹੀ ਭੋਗਣ ਵਾਲਾ ਹੈ, ਤੇਰੀ ਕੋਈ ਪਾਇਆ ਨਹੀਂ ਦੱਸ ਸਕਦਾ। ਕਿਆ ਗੁਣ ਤੇਰੇ ਆਖ ਵਖਾਣੀ, ਕੀਮਤ ਕਹਿਣ ਨਾ ਜਾਈ। ਪੇਖ ਪੇਖ ਜੀਵੈ ਪ੍ਰਭ ਆਪਣਾ, ਅਚਰਜ ਤੁਮੈ ਵਡਾਈ। ਹੇ ਪ੍ਰਭੂ, ਮੈਂ ਤੇਰੇ ਗੁਣ ਗਾ ਗਾ ਕੇ ਬਿਆਨ ਕਰਨ ਜੋਗਾ ਨਹੀਂ, ਤੇਰੀ ਕਦਰ ਕੀਮਤ ਨਹੀਂ ਦੱਸੀ ਜਾ ਸਕਦੀ, ਤੇਰਾ ਵਡੱਪਨ ਹੈਰਾਨ ਕਰਨ ਵਾਲਾ ਹੈ। ਧਾਰ ਅਨੁਗ੍ਰਹ ਆਪ ਪ੍ਰਭ ਸੁਆਮੀ, ਪਤ ਮਤ ਕੀਨੀ ਪੂਰੀ। ਸਦਾ ਸਦਾ ਨਾਨਕ ਬਲਿਹਾਰੀ, ਬਾਛੋਂ ਸੰਤਾ ਧੂਰੀ। ਹੇ ਪ੍ਰਭੂ, ਹੇ ਸੁਆਮੀ, ਤੂੰ ਆਪ ਹੀ ਜੀਵਾਂ ਉੱਤੇ ਕਿਰਪਾ ਕਰਨ ਵਾਲਾ, ਤੂੰ ਆਪ ਹੀ ਇੱਜ਼ਤ ਅਕਲ ਬਖਸ਼ਣਾ। ਹੇ ਨਾਨਕ ਆਖ, ਹੇ ਪ੍ਰਭੂ, ਮੈਂ ਸਦਾ ਤੇਥੋਂ ਕੁਰਬਾਨ ਜਾਨਾ ਵਾਂ ਤੇ ਸਿਰੇ ਸੰਤ ਜਨਾਂ ਦੀ ਚਰਨਾਂ ਦੀ ਧੂੜ ਮੰਗਣਾ ਹਾਂ। ਸੋਰਠ ਮਹਿਲਾ ਪੰਜਵਾਂ। ਗੁਰ ਪੂਰਾ ਨਮਸਕਾਰ, ਪ੍ਰਭ ਸਭੇ ਕਾਜ ਸਵਾਰੇ। ਹੇ ਭਾਈ, ਜਿਹੜਾ ਮਨੁੱਖ ਪੂਰੇ ਗੁਰੂ ਦੀ ਸ਼ਰਨ ਪੈਂਦਾ, ਉਹਦੇ ਸਾਰੇ ਕੰਮ ਸਫਲੇ ਹੋ ਜਾਂਦੇ ਨੇ। ਹਰ ਆਪਣੀ ਕਿਰਪਾ ਧਾਰੀ, ਪ੍ਰਭ ਪੂਰਨ ਪੈਜ ਸਵਾਰੀ। ਪ੍ਰਭੂ ਨੇ ਇਸ ਮਨੁੱਖ ਤੇ ਮਿਹਰ ਦੀ ਨਿਗਾਹ ਕੀਤੀ ਹੈ ਤੇ ਉਸ ਦੀ ਲਾਜ ਚੰਗੀ ਤਰ੍ਹਾਂ ਰੱਖ ਲਈ ਹੈ। ਆਪਣੇ ਦਾਸ ਕੋ ਭਇਓ ਸਹਾਇ, ਸਗਲ ਮਨੋਰਥ ਕੀਨੇ ਕਰਤੈ, ਊਣੀ ਬਾਤ ਨ ਕਾਇ। ਰਹਾਉ। ਹੇ ਭਾਈ, ਪਰਮਾਤਮਾ ਆਪਣੇ ਸੇਵਕਾਂ ਦਾ ਆਪ ਮਦਦਗਾਰ ਬਣਦਾ। ਕਰਤਾਰ ਨੇ ਸਦਾ ਤੋਂ ਹੀ ਆਪਣੇ ਦਾਸ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕੀਤੀਆਂ ਨੇ। ਰਹਾਉ। ਕਰਤੈ ਪੁਰਖ ਤਾਲ ਦਿਵਾਇਆ, ਪਿਛੈ ਲਗ ਚਲੀ ਮਾਇਆ। ਹੇ ਭਾਈ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਗੁਰੂ ਨੇ ਗੁਪਤ ਨਾਮ ਖਜ਼ਾਨਾ ਦਿੱਤਾ, ਉਸ ਨੂੰ ਮਾਇਆ ਦੀ ਲਾਲਸਾ ਨਹੀਂ ਰਹਿੰਦੀ। ਤੋਟ ਨਾ ਕਤਹੂ ਆਵੈ, ਮੇਰੇ ਪੂਰੇ ਸਤਿਗੁਰ ਭਾਵੈ। ਤੇ ਮਾਇਆ ਵੱਲੋਂ ਉਹਨੂੰ ਘਾਟ ਮਹਿਸੂਸ ਨਹੀਂ ਹੁੰਦੀ। ਮੇਰੇ ਪੂਰੇ ਸਤਿਗੁਰੂ ਨੂੰ ਫਿਰ ਇਹ ਗੱਲ ਚੰਗੀ ਲੱਗਦੀ ਹੈ। ਸਿਮਰ ਸਿਮਰ ਦਿਆਲਾ, ਸਭ ਜੀ ਪਏ ਕਿਰਪਾਲਾ, ਜੈ ਜੈਕਾਰ ਗੁਸਾਈ, ਜਿਨ ਪੂਰੀ ਬਣਤ ਬਣਾਈ। ਹੇ ਭਾਈ, ਦਇਆ ਦਾ ਘਰ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਸਾਰੇ ਜੀਵ ਉਸ ਦਾ ਸਰੂਪ ਦਾ ਪ੍ਰਭੂ ਦਾ ਰੂਪ ਬਣ ਜਾਂਦੇ ਨੇ। ਇਸ ਵਾਸਤੇ ਉਹ ਸ੍ਰਿਸ਼ਟੀ ਦੇ ਮਾਲਕ ਪ੍ਰਭੂ ਦੀ ਸਿਫਤ ਤੋਂ ਸਲਾਹ ਕਰਦੇ ਰਹੋ, ਜਿਸ ਨੇ ਜੀਵਾਂ ਨੂੰ ਆਪਣੇ ਨਾਲ ਮਿਲਣ ਦੀ ਸੋਹਣੀ ਵਿਉਂਤ ਬਣਾ ਦਿੱਤੀ ਹੈ। ਤੂੰ ਪਾਰੋ ਸੁਆਮੀ ਮੋਰਾ, ਇਹ ਪੁੰਨ ਪਦਾਰਥ ਤੇਰਾ, ਜਨ ਨਾਨਕ ਏਕ ਧਿਆਇਆ, ਸਰਬ ਫਲਾ ਪੁੰਨ ਪਾਇਆ। ਹੇ ਪ੍ਰਭੂ, ਤੂੰ ਮੇਰਾ ਵੱਡਾ ਮਾਲਕ ਹੈ, ਤੇਰਾ ਨਾਮ ਪਦਾਰਥ ਜੋ ਮੈਨੂੰ ਗੁਰੂ ਦੀ ਰਾਹੀਂ ਮਿਲਿਆ ਹੈ, ਤੇਰੀ ਬਖਸ਼ਿਸ਼ ਹੈ। ਹੇ ਦਾਸ ਨਾਨਕ ਆਖ, ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦਾ ਨਾਮ ਸਿਮਰਿਆ, ਉਸਨੇ ਸਾਰੇ ਫਲ ਦੇਣ ਵਾਲੀ ਰੱਬੀ ਬਖਸ਼ਿਸ਼ ਪ੍ਰਾਪਤ ਕਰ ਲਈ ਹੈ। ਸੋਰਠ ਮਹਿਲਾ ਪੰਜਵਾਂ ਘਰ ਤੀਜਾ ਦੁਪਦੇ। Ek Onkar ਸਤਿਗੁਰ ਪ੍ਰਸਾਦ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੈ ਕੀਨੇ ਦਾਨਾ। ਹੇ ਭਾਈ, ਜਿਹੜੇ ਮਨੁੱਖ ਰਾਮ ਦੇ ਦਾਸਾਂ ਦੇ ਸਰੋਵਰ 'ਚ ਭਾਵ ਕੇ ਸਾਧ ਸੰਗਤ 'ਚ ਇਸ਼ਨਾਨ ਜਿੰਨਾ ਕੀਤਾ, ਉਹਨਾਂ ਦੇ ਸਾਰੇ ਪਾਪ ਲਹਿ ਗਏ ਨੇ, ਉਹਨਾਂ ਦਾ ਜੀਵਨ ਪਵਿੱਤਰ ਹੋ ਗਿਆ ਅਤੇ ਇਹ ਬਖਸ਼ਿਸ਼ ਪੂਰੇ ਗੁਰੂ ਨੇ ਹੀ ਕੀਤੀ ਹੈ। ਸਭ ਕੁਸ਼ਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਮਾਰੇ, ਗੁਰ ਕਾ ਸ਼ਬਦ ਵਿਚਾਰੇ। ਰਹਾਉ। ਹੇ ਭਾਈ, ਉਸ ਮਨੁੱਖ ਦੇ ਹਿਰਦੇ 'ਚ ਸਾਰੇ ਆਤਮਿਕ ਆਨੰਦ ਪੈਦਾ ਹੋ ਗਏ ਨੇ। ਜਿਸ ਮਨੁੱਖ ਨੇ ਗੁਰੂ ਸ਼ਬਦ ਨੂੰ ਆਪਣੀ ਸੋਚ ਮੰਡਲ 'ਚ ਟਿਕਾ ਲਿਆ, ਉਹ ਵਿਕਾਰਾਂ ਦੇ ਹੜ੍ਹ ਤੋਂ ਬਚ ਗਿਆ। ਰਹਾਉ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ, ਨਾਨਕ ਨਾਮ ਧਿਆਇਆ, ਆਦਿ ਪੁਰਖ ਪਰਮ ਪਾਇਆ। ਹੇ ਭਾਈ, ਸਾਧ ਸੰਗਤ 'ਚ ਟਿਕਿਆਂ ਵਿਕਾਰਾਂ ਦੀ ਮੈਲ ਦੂਰ ਹੋ ਜਾਂਦੀ ਹੈ। ਸਾਧ ਸੰਗਤ ਦੀ ਬਰਕਤ ਨਾਲ ਪਰਮਾਤਮਾ ਮਦਦਗਾਰ ਬਣ ਜਾਂਦਾ। ਹੇ ਨਾਨਕ, ਜਿਸ ਨੇ ਮਨੁੱਖ ਨੇ ਸਾਧ ਸੰਗਤ 'ਚ ਨਾਮ ਸਿਮਰਿਆ, ਉਸ ਨੇ ਉਸ ਪ੍ਰਭੂ ਨੂੰ ਲੱਭ ਲਿਆ ਜੋ ਸਭ ਦਾ ਮੋਢ ਹੈ ਤੇ ਜੋ ਸਭ 'ਚ ਵਿਆਪਕ ਹੈ। ਸੋਰਠ ਮਹਿਲਾ ਪੰਜਵਾਂ।
ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਕਰ ਦਈ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹਿਸਾ ਸਗਲ ਮਿਟਾਇਆ। ਸਤਿਗੁਰੂ ਕਹਿਣ ਲੱਗੇ, ਜਿਸ ਨੇ ਹਿਰਦੇ ਘਰ ਵਿੱਚ ਪਰਮਾਤਮਾ ਨੂੰ ਧਿਆਇਆ ਜਾਂ ਆ ਵਸਿਆ, ਪ੍ਰਭੂ ਨੇ ਉਸ ਘਰ ਨੂੰ ਗੁਣਾਂ ਨਾਲ ਭਰਪੂਰ ਕਰ ਦਿੱਤਾ। ਹੇ ਭਾਈ, ਜਦੋਂ ਕਿਸੇ ਵਡਭਾਗੇ ਨੂੰ ਸੁੱਖਾਂ ਦਾ ਸਮੁੰਦਰ ਗੁਰੂ ਮਿਲ ਪਿਆ ਤੇ ਉਹਨੇ ਆਪਣਾ ਸਾਰਾ ਸਹਿਮ ਸਮਝੋ ਦੂਰ ਕਰ ਲਿਆ। ਹਰਨਾ ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ, ਗੁਰ ਪੂਰੇ ਤੇ ਪਾਈ। ਹੇ ਭਾਈ, ਪਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਅੱਠੇ ਪਹਿਰ ਗੀਤ ਗਾਓ, ਇਹ ਦਾਤ ਪੂਰੇ ਗੁਰੂ ਤੋਂ ਹੀ ਮਿਲਦੀ ਹੈ। ਰਹਾਉ। ਪ੍ਰਭ ਕੀ ਅਕਥ ਕਹਾਣੀ, ਜਨ ਬੋਲਹਿ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਹੇ ਭਾਈ, ਪਰਮਾਤਮਾ ਦੇ ਸਰੂਪ ਦੀ ਗੱਲਬਾਤ ਦੱਸੀ ਨਹੀਂ ਜਾ ਸਕਦੀ। ਪ੍ਰਭੂ ਦੇ ਸੇਵਕ ਆਤਮਿਕ ਜੀਵਨ ਦੇਣ ਵਾਲੇ ਸਿਫਤੋ ਸਲਾਹ ਦੀ ਬਾਣੀ ਉਚਾਰਦੇ ਰਹਿੰਦੇ ਨੇ। ਹੇ ਦਾਸ ਨਾਨਕ, ਉਹ ਸੇਵਕ ਇਹ ਬਾਣੀ ਉਚਾਰਦੇ ਨੇ ਜਿਨ੍ਹਾਂ ਨੇ ਪੂਰੂ ਗੁਰੂ ਪਾਸੋਂ ਇਹ ਸਮਝ ਹਾਸਲ ਕੀਤੀ ਹੁੰਦੀ ਹੈ। ਸੋਰਠ ਮਹਿਲਾ ਪੰਜਵਾਂ। ਆਗੈ ਸੁਖ ਗੁਰ ਦੀਆ, ਪਾਛੈ ਕੁਸ਼ਲ ਖੇਮ ਗੁਰ ਕੀਆ। ਸਰਬ ਨਿਧਾਨ ਸੁਖ ਪਾਇਆ, ਗੁਰ ਆਪਣਾ ਹਿਰਦੈ ਧਿਆਇਆ। ਹੇ ਸੰਤ ਜਨੋ, ਗੁਰੂ ਨੇ ਇਸ ਮਨੁੱਖ ਨੂੰ ਅਗਾਂਹ ਆਉਣ ਵਾਲੇ ਜੀਵਨ ਰਾਜ ਸੁੱਖ ਬਖਸ਼ ਦਿੱਤਾ। ਬੀਤੇ ਸਮੇਂ ਵਿੱਚ ਵੀ ਗੁਰੂ ਨੇ ਸੁੱਖ ਆਨੰਦ ਬਖਸ਼ਿਆ ਹੈ। ਉਸਨੇ ਸਾਰੇ ਆਤਮਿਕ ਖਜ਼ਾਨੇ ਪ੍ਰਾਪਤ ਕਰ ਲਏ ਨੇ, ਜਿਸ ਮਨੁੱਖ ਨੇ ਆਪਣੇ ਗੁਰੂ ਨੂੰ ਆਪਣੇ ਹਿਰਦੇ 'ਚ ਵਸਾ ਲਿਆ। ਆਪਣੇ ਸਤਿਗੁਰ ਕੀ ਵਡਿਆਈ, ਮਨ ਇੱਛੇ ਫਲ ਪਾਈ। ਸੰਤੋ ਦਿਨ ਦਿਨ ਚੜੈ ਸਵਾਈ। ਰਹਾਉ। ਵੇਖੋ ਭਾਈ, ਆਪਣੇ ਗੁਰੂ ਦੀ ਉੱਚੀ ਆਤਮਿਕ ਅਵਸਥਾ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਉਹ ਮਨ ਮੰਗੀਆਂ ਮੁਰਾਦਾਂ ਪ੍ਰਾਪਤ ਕਰ ਲੈਂਦਾ ਹੈ। ਸੰਤ ਜਨੋ, ਗੁਰੂ ਦੀ ਉਦਾਰਤਾ ਦਿਨੋਂ ਦਿਨ ਵੱਧਦੀ ਚਲੀ ਜਾਂਦੀ। ਰਹਾਉ। ਜੀ ਜਨ ਸੰਪੈ ਦਿਆਲਾ, ਪ੍ਰਭ ਆਪਣੇ ਕਰ ਦੀਨੇ। ਸਹਿ ਸੁਭਾਏ ਮਿਲੇ ਗੋਪਾਲਾ, ਨਾਨਕ ਸਾਚ ਪਤੀਨੇ। ਹੇ ਸੰਤ ਜਨੋ, ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈਂਦੇ ਨੇ, ਸਾਰੇ ਦਇਆ ਭਰਪੂਰ ਹਿਰਦੇ ਵਾਲੇ ਹੋ ਜਾਂਦੇ ਨੇ। ਹੇ ਨਾਨਕ, ਆਨੰਦ ਪੈਦਾ ਹੋ ਚੁੱਕੀ ਆਤਮਿਕ ਡੋਲਤਾ ਤੇ ਪ੍ਰੀਤ ਦੇ ਕਾਰਨ ਉਹਨਾਂ ਨੂੰ ਸ੍ਰਿਸ਼ਟੀ ਦਾ ਮਾਲਕ ਪ੍ਰਭੂ ਫਿਰ ਮਿਲ ਪੈਂਦਾ। ਸੋਰਠ ਮਹਿਲਾ ਪੰਜਵਾਂ। ਗੁਰ ਕਾ ਸ਼ਬਦ ਰਖਵਾਰੇ, ਚੌਂਕੀ ਚੌਗਿਰਦ ਹਮਾਰੇ। ਰਾਮ ਨਾਮ ਮਨ ਲਾਗਾ, ਜਮ ਲਜਾਏ ਕਰ ਪਾਗਾ। ਹੇ ਭਾਈ, ਵਿਕਾਰਾਂ ਦੇ ਟਾਕਰੇ ਤੇ ਗੁਰੂ ਦਾ ਸ਼ਬਦ ਅਸਾਂ ਜੀਵਾਂ ਦਾ ਰੱਖ ਹੈ। ਸ਼ਬਦ ਹੀ ਸਾਨੂੰ ਵਿਕਾਰਾਂ ਤੋਂ ਬਚਾਉਣ ਲਈ ਸਾਡੇ ਚੁਫੇਰੇ ਪਹਿਰਾ ਹੈ। ਤੇ ਗੁਰੂ ਦੀ ਸ਼ਬਦ ਨਾਲ ਜਿਸ ਮਨੁੱਖ ਦਾ ਮਨ ਪਰਮਾਤਮਾ ਦੇ ਨਾਮ 'ਚ ਜੁੜਦਾ, ਉਸ ਪਾਸੋਂ ਵਿਕਾਰ ਜਾਂ ਜਮ ਸ਼ਰਮਿੰਦਾ ਹੋ ਕੇ ਭੱਜ ਜਾਂਦੇ ਨੇ। ਪ੍ਰਭ ਜੀ ਤੂੰ ਮੇਰੋ ਸੁਖ ਦਾਤਾ, ਬੰਧਨ ਕਾਟ ਕਰੇ ਮਨ ਨਿਰਮਲ, ਪੂਰਨ ਪੁਰਖ ਮਿਦਾਤਾ। ਰਹਾਉ। ਹੇ ਪ੍ਰਭੂ ਜੀ, ਮੇਰੇ ਵਾਸਤੇ ਤੁਸੀਂ ਸੁੱਖਾਂ ਦੇ ਦਾਤੇ ਹੋ, ਬੰਧਨਾਂ ਨੂੰ ਕੱਟ ਕੇ ਮਨ ਨੂੰ ਪਵਿੱਤਰ ਕਰਨ ਵਾਲੇ ਹੋ। ਨਾਨਕ ਪ੍ਰਭ ਅਬਿਨਾਸ਼ੀ, ਤਾਕੀ ਸੇਵ ਨਾ ਬਿਰਥੀ ਜਾਸੀ। ਆਨੰਦ ਕਰੇ ਤੇਰੇ ਦਾਸਾ, ਜਬ ਪੂਰਨ ਹੋਈ ਆਸਾ। ਅਬਿਨਾਸ਼ੀ ਪ੍ਰਭੂ ਉਦਾਰ ਚਿੱਤ ਹੈ, ਉਸ ਦੀ ਕੀਤੀ ਹੋਈ ਸੇਵਾ ਭਗਤੀ ਖਾਲੀ ਨਹੀਂ ਜਾਂਦੀ। ਹੇ ਪ੍ਰਭੂ, ਤੇਰੇ ਸੇਵਕ ਸਦਾ ਆਨੰਦ ਮਾਣਦੇ ਨੇ। ਹੇ ਨਾਨਕ ਆਖ ਤੇਰਾ ਨਾਮ ਜਪ ਕੇ ਜਪ ਜਪ ਕੇ ਉਹਨਾਂ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਸੋਰਠ ਮਹਿਲਾ ਪੰਜਵਾਂ। ਗੁਰ ਆਪਣੇ ਬਲਿਹਾਰੀ, ਜਿਨ ਪੂਰਨ ਪੈਜ ਸਵਾਰੀ। ਮਨ ਚਿੰਦਿਆ ਫਲ ਪਾਇਆ, ਪ੍ਰਭ ਆਪਣਾ ਸਦਾ ਧਿਆਇਆ। ਹੇ ਸੰਤ ਜਨੋ, ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਨਾ, ਜਿਸ ਨੇ ਪ੍ਰਭੂ ਦੇ ਨਾਮ ਦੀ ਦਾਤ ਦੇ ਕੇ ਪੂਰੀ ਤਰ੍ਹਾਂ ਮੇਰੀ ਇੱਜ਼ਤ ਰੱਖ ਲਈ ਹੈ। ਮਨ ਮੰਗੀਆਂ ਮੁਰਾਦਾਂ ਪੂਰੀਆਂ ਹੋ ਗਈਆਂ ਨੇ। ਜਿਹੜਾ ਸਦਾ ਪ੍ਰਭੂ ਆਪਣੇ ਪ੍ਰਭੂ ਦਾ ਧਿਆਨ ਧਰਦਾ, ਪ੍ਰਭੂ 'ਚ ਟਿਕਿਆ ਰਹਿੰਦਾ। ਪ੍ਰਭ ਆਪਣਾ ਸਦਾ ਧਿਆਇਆ, ਜਿਹੜਾ ਮਨੁੱਖ ਪ੍ਰਭੂ ਦਾ ਧਿਆਨ ਧਰਦਾ, ਸਾਰੀਆਂ ਦਾਤਾਂ ਹਾਸਲ ਕਰ ਲੈਂਦਾ। ਸੰਤੋ ਤਿਸ ਬਿਨ ਅਵਰ ਨ ਕੋਈ, ਕਰਨ ਕਾਰਨ ਪ੍ਰਭ ਸੋਈ। ਰਹਾਉ। ਹੇ ਸੰਤ ਜਨੋ, ਪਰਮਾਤਮਾ ਤੋਂ ਬਿਨਾਂ ਸਾਡਾ ਕੋਈ ਰਾਖਾ ਨਹੀਂ ਹੋਈ, ਪਰਮਾਤਮਾ ਜਗਤ ਦਾ ਮੂਲ ਹੈ। ਰਹਾਉ। ਪ੍ਰਭ ਆਪਣੇ ਵਰ ਦੀਨੇ, ਸਗਲ ਜੀ ਵਸ ਕੀਨੇ। ਜਨ ਨਾਨਕ ਨਾਮ ਧਿਆਇਆ, ਤਾਂ ਸਗਲੇ ਦੁਖ ਮਿਟਾਇਆ। ਹੇ ਸੰਤ ਜਨੋ, ਪਿਆਰੇ ਪ੍ਰਭੂ ਨੇ ਜੀਵਾਂ ਨੂੰ ਸਭ ਬਖਸ਼ਿਸ਼ਾਂ ਕੀਤੀਆਂ ਨੇ, ਸਾਰੇ ਜੀਵਾਂ ਨੂੰ ਉਸਨੇ ਆਪਣੇ ਵਸ ਵਿੱਚ ਕਰਕੇ ਰੱਖਿਆ। ਹੇ ਦਾਸ ਨਾਨਕ, ਜਦੋਂ ਵੀ ਕਿਸੇ ਨੇ ਪ੍ਰਭੂ ਦਾ ਨਾਮ ਸਿਮਰਿਆ, ਉਹਦੇ ਸਾਰੇ ਦੁੱਖ ਕਲੇਸ਼ ਸਤਿਗੁਰੂ ਕਹਿਣ ਲੱਗੇ ਭਾਈ ਮੁੱਕ ਜਾਂਦੇ ਨੇ। ਸੋਰਠ ਮਹਿਲਾ ਪੰਜਵਾਂ। ਤਾਪ ਗਵਾਇਆ ਗੁਰ ਪੂਰੇ, ਵਾਜੇ ਅਨਹਦ ਤੂਰੇ। ਸਰਬ ਕਲਿਆਣ ਪ੍ਰਭ ਕੀਨੇ, ਕਰ ਕਿਰਪਾ ਆਪ ਦੀਨੇ। ਭਾਈ ਪੂਰੇ ਗੁਰੂ ਨੇ ਹਰੀ ਨਾਮ ਦਵਾਈ ਦੇ ਕੇ ਜਿਸ ਮਨੁੱਖ ਦੇ ਅੰਦਰੋਂ ਤਾਪ ਦੂਰ ਕਰ ਦਿੱਤਾ, ਉਹਦੇ ਅੰਦਰ ਇੱਕ ਰਸ ਨਾਮ ਦੇ ਵਾਜੇ ਵੱਜਦੇ ਨੇ। ਪ੍ਰਭੂ ਨੇ ਸਾਰੇ ਸੁੱਖ ਆਨੰਦ ਬਖਸ਼ ਦਿੱਤੇ ਨੇ। ਉਸਨੇ ਕਿਰਪਾ ਕਰਕੇ ਆਪ ਹੀ ਇਹ ਸੁੱਖ ਮਹਾਰਾਜ ਕਹਿਣ ਲੱਗੇ ਭਾਈ ਬਖਸ਼ੇ ਨੇ। ਬੇਦਨ ਸਤਿਗੁਰ ਆਪ ਗਵਾਏ, ਸਿੱਖ ਸੰਤ ਸਭ ਸਰਸੇ ਹੋਏ। ਹਰ ਹਰ ਨਾਮ ਧਿਆਈ। ਰਹਾਉ। ਹੇ ਭਾਈ, ਜਿਹਨੇ ਪਰਮਾਤਮਾ ਦਾ ਨਾਮ ਸਿਮਰਿਆ, ਸਤਿਗੁਰਾਂ ਨੇ ਆਪ ਉਸ ਦੀ ਪੀੜਾ ਦੂਰ ਕੀਤੀ ਹੈ। ਸਾਰੇ ਸਿੱਖ ਸੰਤ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਆਨੰਦਮਈ ਭਰਪੂਰ ਹੋ ਜਾਂਦੇ ਨੇ। ਰਹਾਉ। ਜੋ ਮੰਗਹਿ ਸੋ ਲੇਵਹਿ, ਪ੍ਰਭ ਆਪਣਿਆ ਸੰਤਾ ਦੇਵਹਿ। ਹਰ ਗੋਬਿੰਦ ਪ੍ਰਭ ਰਾਖਿਆ, ਜਨ ਨਾਨਕ ਸਾਧ ਸੁਭਾਖਿਆ। ਹੇ ਪ੍ਰਭੂ, ਤੇਰੇ ਦਰ ਤੇ ਤੇਰੇ ਸੰਤ ਜਨ ਜੋ ਕੁਛ ਮੰਗਦੇ ਨੇ ਹਾਸਲ ਕਰ ਲੈਂਦੇ ਨੇ, ਤੂੰ ਆਪਣੇ ਸੰਤਾਂ ਨੂੰ ਆਪ ਸਭ ਕੁਛ ਦੇਣਾ। ਹੇ ਭਾਈ, ਮਹਾਰਾਜ ਕਹਿਣ ਲੱਗੇ, ਬਾਲਕ ਹਰਗੋਬਿੰਦ ਨੂੰ ਵੀ ਪ੍ਰਭੂ ਨੇ ਹੀ ਬਚਾਇਆ ਹੈ। ਇਸ ਲਈ ਹੇ ਦਾਸ ਨਾਨਕ ਆਖ, ਮੈਂ ਸਦਾ ਥਿਰ ਹਰੀ ਨਾਮ ਨੂੰ ਹੀ ਜਪਦਾ ਰਹਿੰਦਾ। ਸੋਰਠ ਮਹਿਲਾ ਪੰਜਵਾਂ। ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨ ਆਵੈ। ਹਮ ਬਾਰਕ ਤੋ ਸ਼ਰਨਾਈ, ਪ੍ਰਭ ਆਪੇ ਪੈਜ ਰਖਾਈ। ਹੇ ਪ੍ਰਭੂ ਪਾਤਸ਼ਾਹ, ਤੂੰ ਮੈਥੋਂ ਹੀ ਕੰਮ ਕਰਾਨਾ ਜੋ ਤੈਨੂੰ ਚੰਗਾ ਲੱਗਦਾ, ਮੇਰੀ ਸਿਆਣਪਾ ਕਿਸੇ ਕੰਮ ਨਹੀਂ। ਹੇ ਪ੍ਰਭੂ, ਅਸੀਂ ਤੇਰੇ ਬੱਚੇ ਆ, ਤੇਰੀ ਸ਼ਰਨ ਆ। ਪ੍ਰਭੂ ਆਪਣੇ ਬੱਚਿਆਂ ਦੀ ਲਾਜ ਰੱਖੋ। ਮੇਰੇ ਮਾਤ ਪਿਤਾ ਹਰਿ ਰਾਇਆ, ਕਰ ਕਿਰਪਾ ਪ੍ਰਤਪਾਲਨ ਲਾਗਾ, ਕਰੀ ਤੇਰਾ ਕਰਾਇਆ। ਰਹਾਉ। ਹੇ ਪ੍ਰਭੂ ਪਾਤਸ਼ਾਹ, ਤੂੰ ਹੀ ਮੇਰੀ ਮਾਂ ਹੈ, ਤੂੰ ਹੀ ਮੇਰਾ ਪਿਤਾ, ਮਿਹਰ ਕਰ, ਤੂੰ ਆਪ ਹੀ ਮੇਰੀ ਪਾਲਣਾ ਕਰਦੇ ਰਹੋ। ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ, ਜੇ ਕਰਾਵੈ ਸੋ ਕਰਨਾ, ਨਾਨਕ ਦਾਸ ਤੇਰੀ ਸ਼ਰਨਾ। ਹੇ ਪ੍ਰਭੂ, ਸਾਰੇ ਜੀਵ ਤੇਰੇ ਹੀ, ਤੇਰੇ ਆਸਰੇ ਹਾਂ। ਅਸਾਂ ਜੀਵਾਂ ਦੀ ਜ਼ਿੰਦਗੀ ਦੀ ਡੋਰ ਤੇਰੇ ਹੱਥ ਵਿੱਚ, ਅਸੀਂ ਜੀਵ ਉਹੀ ਕੁਛ ਕਰਨੇ ਆ ਜੋ ਕੁਛ ਪਰਮਾਤਮਾ ਸਾਥੋਂ ਕਰਾਉਂਦਾ ਹੈ। ਦਾਸ ਨਾਨਕ ਆਖੇ, ਪ੍ਰਭੂ ਤੇਰੇ ਦਾਸ ਤੇਰੀ ਸ਼ਰਨ ਹਮੇਸ਼ਾ ਪਏ ਰਹਿੰਦੇ ਨੇ। ਸੋਰਠ ਮਹਿਲਾ ਪੰਜਵਾਂ। ਹਰਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ। ਪ੍ਰਭ ਚਰਨੀ ਮਨ ਲਾਗਾ, ਪੂਰਨ ਜਾ ਕੇ ਭਾਗਾ। ਇਹ ਭਾਈ, ਜਦੋਂ ਪਰਮਾਤਮਾ ਦਾ ਨਾਮ ਹਿਰਦੇ ਚੰਗੀ ਤਰ੍ਹਾਂ ਵਸ ਗਿਆ, ਅਸਾਂ ਜੀਵਾਂ ਦੇ ਸਾਰੇ ਮਨੋਰਥ ਸਫਲ ਹੋ ਗਏ। ਇਹ ਭਾਈ, ਉਸ ਮਨੁੱਖ ਦਾ ਮਨ ਪਰਮਾਤਮਾ 'ਚ ਲੀਨ ਰਹਿੰਦਾ, ਜਿਸ ਦੇ ਭਾਗ ਚੰਗੀ ਤਰ੍ਹਾਂ ਜਾਗ ਪੈਂਦੇ ਨੇ। ਮਿਲ ਸਾਧ ਸੰਗ ਹਰ ਧਿਆਇਆ, ਆਠ ਪਹਿਰ ਅਰਾਧਿਓ ਹਰ ਹਰ, ਮਨ ਚਿੰਦਿਆ ਫਲ ਪਾਇਆ। ਰਹਾਉ। ਹੇ ਭਾਈ, ਜਿਸ ਮਨੁੱਖ ਨੇ ਸਾਧ ਸੰਗਤ ਜੋੜ ਕੇ ਪ੍ਰਭੂ ਦਾ ਨਾਮ ਜਪਿਆ, ਅੱਠੇ ਪਹਿਰ ਹਰ ਵੇਲੇ ਪਰਮਾਤਮਾ ਦਾ ਨਾਮ ਯਾਦ ਕੀਤਾ, ਉਸ ਦੀ ਮਨ ਮੰਗੀ ਮੁਰਾਦ ਪੂਰੀ ਹੋਈ। ਰਹਾਉ। ਪਰਾ ਪੂਰਬਲਾ ਅੰਕੁਰ ਜਾਗਿਆ, ਰਾਮ ਨਾਮ ਮਨ ਲਾਗਿਆ। ਮਨ ਤਨ ਹਰ ਦਰਸ ਸਮਾਵੈ, ਨਾਨਕ ਦਾਸ ਸੱਚੇ ਗੁਣ ਗਾਵੈ। ਸਾਧ ਸੰਗਤ ਚ ਮਿਲ ਕੇ ਜਦੋਂ ਕਿਸੇ ਮਨੁੱਖ ਦੇ ਪੁਰਬਲੇ ਕਰਮ ਅੰਕੁਰ ਦਾ ਬੀਜ ਪੈਦਾ ਹੋਇਆ, ਉਹਦਾ ਚਿੱਤ ਪ੍ਰਭੂ ਦੇ ਨਾਮ 'ਚ ਜੜ ਗਿਆ, ਜੁੜ ਗਿਆ, ਉਸਦੇ ਮਨੋਂ ਤਨੋਂ ਪਰਮਾਤਮਾ ਦਾ, ਮਨੋਂ ਤਨੋਂ ਪ੍ਰਭੂ ਦੇ ਨਾਮ 'ਚ ਮਸਤ ਰਹਿੰਦਾ। ਇਹ ਦਾਸ ਨਾਨਕ ਉਹ ਮਨੁੱਖ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੇ ਗੁਣ ਗਾਉਂਦਾ ਰਹਿੰਦਾ। ਸੋਰਠ ਮਹਿਲਾ ਪੰਜਵਾਂ।
ਗੁਰ ਮਿਲ ਪ੍ਰਭੂ ਚਿਤਾਰਿਆ, ਕਾਰਜ ਸਭ ਸਵਾਰਿਆ। ਮੰਦਾ ਕੋ ਨ ਅਲਾਏ, ਸਭ ਜੈ ਜੈਕਾਰ ਸੁਣਾਏ। ਹੇ ਸੰਤ ਜਨੋ, ਜਿਸ ਮਨੁੱਖ ਨੇ ਗੁਰੂ ਨੂੰ ਮਿਲ ਕੇ ਪਰਮਾਤਮਾ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ, ਉਸਨੇ ਆਪਣੇ ਸਾਰੇ ਕੰਮ ਸਵਾਰ ਲਏ। ਉਹ ਮਨੁੱਖ ਕਿਸੇ ਨੂੰ ਕੋਈ ਭੈੜੇ ਬੋਲ ਨਹੀਂ ਬੋਲਦਾ, ਸਾਰੀ ਲੁਕਾਈ ਨੂੰ ਪ੍ਰਭੂ ਦੀ ਸਿਫਤ ਸਲਾਹ ਹੀ ਸੁਣਾਉਂਦਾ ਰਹਿੰਦਾ। ਸੰਤੋ ਸਾਚੀ ਸ਼ਰਨ ਸੁਆਮੀ, ਜੀ ਜਨ ਸਭ ਹਾਥ ਤਿਸੈ ਕੈ, ਸੋ ਪ੍ਰਭ ਅੰਤਰ ਜਾਮੀ। ਰਹਾਉ। ਹੇ ਸੰਤ ਜਨੋ, ਮਾਲਕ ਪ੍ਰਭੂ ਦਾ ਆਸਰਾ ਪੱਕਾ ਆਸਰਾ ਹੈ, ਕਿਉਂਕਿ ਸਾਰੇ ਜੀਵ ਉਸ ਪ੍ਰਭੂ ਦੇ ਹੱਥ ਵਿੱਚ ਹਨ ਅਤੇ ਉਹ ਪ੍ਰਭੂ ਹਰੇਕ ਜੀਵ ਦੇ ਦਿਲ ਦੀ ਜਾਣਨ ਵਾਲਾ। ਕਰਤਬ ਸਭ ਸਵਾਰੇ, ਪ੍ਰਭ ਆਪਣਾ ਬਿਰਦ ਸਮਾਰੇ। ਪਤਿਤ ਪਾਵਨ ਪ੍ਰਭ ਨਾਮਾ, ਜਨ ਨਾਨਕ ਸਦ ਕੁਰਬਾਨਾ। ਹੇ ਸੰਤ ਜਨੋ, ਜਿਸ ਮਨੁੱਖ ਨੇ ਪ੍ਰਭੂ ਦਾ ਨਾਮ ਜਪਿਆ, ਉਹਦੇ ਸਾਰੇ ਕਾਰਜ ਸਫਲੇ ਨੇ। ਪ੍ਰਭੂ ਨੇ ਆਪਣਾ ਮੁੱਢ ਕਦੀਮਾਂ ਦਾ ਸੁਭਾਅ ਸਦਾ ਚੇਤੇ ਰੱਖਿਆ ਕਿ ਪ੍ਰਭੂ ਹਮੇਸ਼ਾ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ, ਇਸ ਲਈ ਹੇ ਦਾਸ ਨਾਨਕ, ਮੈਂ ਸਦਾ ਸਦਕੇ ਜਾਨਾ ਉਸ ਪਰਮੇਸ਼ਵਰ ਤੋਂ। ਸੋਰਠ ਮਹਿਲਾ ਪੰਜਵਾਂ। ਪਾਰ ਬ੍ਰਹਮ ਸਾਸ ਵਾਰਿਆ, ਏ ਲਹੁੜਾ ਗੁਰੂ ਉਬਾਰਿਆ। ਆਨੰਦ ਕਰੋ ਪਿਤ ਮਾਤਾ, ਪਰਮੇਸ਼ਰ ਜੀ ਕਾ ਦਾਤਾ। ਹੇ ਭਾਈ, ਪਰਮਾਤਮਾ ਨੇ ਛੋਟੇ ਬੱਚੇ ਹਰਗੋਬਿੰਦ ਨੂੰ ਸਾਜਿਆ ਤੇ ਉਹਨੇ ਆਪ ਹੀ ਸਵਾਰਿਆ। ਸਾਧ ਸੰਗਤ ਦੀ ਸ਼ਰਨ, ਸਾਧ ਸੰਗਤ ਦੀ ਅਰਦਾਸ ਸੁਣ ਕੇ ਗੁਰੂ ਨੇ ਬਚਾ ਲਿਆ ਹੈ। ਲਹੁੜਾ ਦਾ ਭਾਵ ਛੋਟਾ ਬੱਚਾ। ਤੇ ਆਨੰਦ ਕਰੋ ਪਿਤ ਮਾਤਾ, ਗੁਰੂ ਪਰਮਾਤਮਾ ਦੀ ਮਿਹਰ ਸਦਕਾ ਮਾਪੇ ਬਹੁਤ ਖੁਸ਼ੀ ਨੇ। ਪਰਮੇਸ਼ਰ ਜੀ ਕਾ ਦਾਤਾ, ਪਰਮਾਤਮਾ ਹਮੇਸ਼ਾ ਜਿੰਦ ਦਾ ਆਸਰਾ। ਸ਼ੁਭ ਚਿਤਬਨ ਦਾਸ ਤੁਮਾਰੇ, ਰਾਖੈ ਪੈ ਦਾਸ ਆਪਣੇ ਕੀ, ਕਾਰਜ ਆਪ ਸਵਾਰੇ। ਰਹਾਉ। ਹੇ ਪ੍ਰਭੂ, ਤੇਰੇ ਸੇਵਕ ਸਭ ਦਾ ਭਲਾ ਮੰਗਦੇ ਨੇ, ਆਪਣੇ ਸੇਵਕਾਂ ਦੀ ਮੰਗ ਅਨੁਸਾਰ ਤੂੰ ਕੰਮ ਸਵਾਰ ਕੇ ਆਪਣੇ ਸੇਵਕਾਂ ਦੀ ਇੱਜ਼ਤ ਰੱਖ ਲੈਣਾ। ਮੇਰਾ ਪ੍ਰਭ ਪਰਉਪਕਾਰੀ, ਪੂਰਨ ਕਲ ਜਿਨ ਧਾਰੀ। ਨਾਨਕ ਸ਼ਰਣੀ ਆਇਆ, ਮਨ ਚਿੰਦਿਆ ਫਲ ਪਾਇਆ। ਹੇ ਪ੍ਰਭੂ, ਤੂੰ ਸਭ ਦੀ ਭਲਾਈ ਕਰਨ ਵਾਲਾ। ਪ੍ਰਭੂ ਨੇ ਸਾਰੀ ਸ੍ਰਿਸ਼ਟੀ 'ਚ ਆਪਣੀ ਤਾਕਤ ਟਿਕਾਈ ਏ, ਇਸ ਲਈ ਨਾਨਕ ਆਖ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਆ ਪੈਂਦਾ, ਮਨ ਮੰਗੀ ਮੁਰਾਦ ਸਤਿਗੁਰੂ ਦੇ ਦਰ ਤੋਂ ਪਾ ਲੈਂਦਾ। ਸੋਰਠ ਮਹਿਲਾ ਪੰਜਵਾਂ। ਸਦਾ ਸਦਾ ਹਰ ਜਾਪੇ, ਪ੍ਰਭ ਬਾਲਕ ਰਾਖੇ ਆਪੇ। ਸ਼ੀਤਲਾ ਠਾਕ ਰਹਾਈ, ਬਿਗਨ ਗਏ ਹਰਨਾਈ। ਹੇ ਭਾਈ, ਸਦਾ ਪ੍ਰਭੂ ਨੂੰ ਜਪਿਆ ਕਰੋ। ਪ੍ਰਭੂ ਜੀ ਆਪ ਬਾਲਕਾਂ ਦੇ ਰਾਖੇ ਨੇ। ਬਾਲਕ ਹਰਗੋਬਿੰਦ ਨੂੰ ਵੀ ਪ੍ਰਭੂ ਨੇ ਆਪ ਚੇਚਕ ਤੋਂ ਰੱਖਿਆ ਹੈ ਤੇ ਪਰਮਾਤਮਾ ਦੀ ਸਿਫਤ ਦੀ ਸਲਾਹ ਬਰਕਤ ਨਾਲ ਸਾਰੇ ਖਤਰੇ ਦੂਰ ਹੋ ਗਏ ਨੇ।
ਮੇਰਾ ਪ੍ਰਭ ਹੋਵਾ ਸਦਾ ਦਿਆਲਾ, ਅਰਦਾਸ ਸੁਣੀ ਭਗਤ ਆਪਣੇ ਕੀ, ਸਭ ਜੀ ਭਇਆ ਕਿਰਪਾਲਾ। ਰਹਾਉ। ਹੇ ਭਾਈ, ਮੇਰਾ ਪ੍ਰਭੂ ਸਦਾ ਹੀ ਦਇਆਵਾਨ ਰਹਿੰਦਾ, ਸਾਰੇ ਜੀਵਾਂ ਉਤੇ ਦਇਆਵਾਨ ਰਹਿੰਦਾ, ਆਪਣੇ ਭਗਤਾਂ ਦੀ ਰਜੋਈ ਸੁਣਦਾ ਰਹਿੰਦਾ। ਪ੍ਰਭ ਕਰਨ ਕਾਰਨ ਸਮਰਾਥਾ, ਹਰ ਸਿਮਰਤ ਸਭ ਦੁਖ ਲਾਥਾ। ਆਪਣੇ ਦਾਸ ਕੀ ਸੁਣੀ ਬੇਨੰਤੀ, ਸਭ ਨਾਨਕ ਸੁਖ ਸਬੰਤੀ। ਹੇ ਭਾਈ, ਪ੍ਰਭੂ ਜਗਤ ਦਾ ਮੂਲ ਹੈ, ਤਾਕਤਾਂ ਦਾ ਮਾਲਕ ਹੈ। ਪ੍ਰਭੂ ਦੇ ਨਾਮ ਸਿਮਰਿਆ ਹਰੇਕ ਦੁੱਖ ਦੂਰ ਹੋ ਜਾਂਦਾ ਹੈ। ਪ੍ਰਭੂ ਨੇ ਸਦਾ ਹੀ ਆਪਣੇ ਸੇਵਕਾਂ ਦੀ ਬੇਨਤੀ ਸੁਣ ਲਈ ਹੈ। ਇਸ ਲਈ ਹੇ ਨਾਨਕ, ਪ੍ਰਭੂ ਦੀ ਮਿਹਰ ਨਾਲ ਸਾਰੀ ਲੁਕਾਈ ਹੁਣ ਸੁਖੀ ਵਸਦੀ ਹੈ। ਸੋਰਠ ਮਹਿਲਾ ਪੰਜਵਾਂ। ਆਪਣਾ ਗੁਰੂ ਧਿਆਏ, ਮਿਲ ਕੁਸ਼ਲ ਸੇਤੀ ਕਰ ਆਏ। ਨਾਮੈ ਕੀ ਵਡਿਆਈ, ਤਿਸ ਕੀਮਤ ਕਹਿਣ ਨਾ ਜਾਈ। ਹੇ ਸੰਤ ਜਨੋ, ਜਿਹੜਾ ਮਨੁੱਖ ਆਪਣੇ ਗੁਰੂ ਦਾ ਧਿਆਨ ਧਰਦਾ, ਉਹ ਗੁਰੂ ਚਰਨਾਂ ਚਿੱਤ ਜੁੜ ਕੇ ਆਤਮਿਕ ਆਨੰਦ ਨਾਲ ਹਿਰਦੇ 'ਚ ਘਰ 'ਚ ਟਿਕ ਜਾਂਦਾ। ਇਹ ਨਾਮ ਦੀ ਬਰਕਤ ਹੈ ਕਿ ਉਹ ਮਨੁੱਖ ਪ੍ਰਭੂ ਨੂੰ ਧਿਆਉਂਦਾ ਰਹਿੰਦਾ ਅਤੇ ਇਸ ਕੀਮਤ ਨੂੰ ਫਿਰ ਦੱਸਿਆ ਨਹੀਂ ਜਾ ਸਕਦਾ, ਮੁੱਲ ਨਹੀਂ ਦੱਸਿਆ ਜਾ ਸਕਦਾ। ਸੰਤੋ ਹਰ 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 ਆਰਾਧੋ, ਹਰ ਆਰਾਧ ਸਭੋ ਕਿਛ ਪਾਈਐ, ਕਾਰਨ ਸਗਲੇ ਸਾਧੁ। ਰਹਾਉ। ਹੇ ਸੰਤ ਜਨੋ, ਸਦਾ ਪ੍ਰਭੂ ਨੂੰ ਚੇਤਾ ਕਰੋ, ਪ੍ਰਭੂ ਨੂੰ ਧਿਆ ਧਿਆ ਕੇ ਸਾਰੇ ਘਰ ਸਫਲੇ ਹੋ ਜਾਂਦੇ ਨੇ। ਪ੍ਰੇਮ ਭਗਤ ਪ੍ਰਮ ਲਾਗੀ, ਸੋ ਪਾਏ ਜਿਸ ਵਡ ਭਾਗੀ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾਂ ਫਲ ਪਾਇਆ। ਹੇ ਸੰਤ ਜਨੋ, ਜਿਹੜਾ ਮਨੁੱਖ ਗੁਰੂ ਦਾ ਧਿਆਨ ਧਰਦਾ, ਪ੍ਰਭੂ ਦੀ ਭਗਤੀ 'ਚ ਉਹਦਾ ਮਨ ਲੱਗ ਜਾਂਦਾ। ਪਰ ਇਹ ਦਾਤ ਉਹੀ ਮਨੁੱਖ ਹਾਸਲ ਕਰਦਾ ਜਿਸ ਤੇ ਵੱਡੇ ਭਾਗ ਹੋਣ। ਇਸ ਲਈ ਹੇ ਦਾਸ ਨਾਨਕ, ਜਿਸ ਨੇ ਪ੍ਰਭੂ ਦਾ ਨਾਮ ਸਿਮਰਿਆ, ਉਹਦੇ ਸਾਰੇ ਦੁੱਖ ਮਰਜ ਕਹਿਣ ਲੱਗੇ ਮੁੱਕ ਗਏ ਨੇ। ਸੋਰਠ ਮਹਿਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਹੇ ਸੰਤ ਜਨੋ, ਜਿਸ ਮਨੁੱਖ ਦੇ ਆਤਮਿਕ ਜੀਵਨ ਵਾਸਤੇ ਪਰਮਾਤਮਾ ਨੇ ਵਿਕਾਰਾਂ ਦੇ ਰਾਹ 'ਚ ਡੱਕਾ ਮਾਰਤਾ, ਭਾਵ ਕਿ ਨੱਕਾ ਬੰਨ੍ਹ ਦਿੱਤਾ, ਉਹਦੇ ਸਾਰੇ ਦੁੱਖ ਰੋਗ ਸਭ ਮੁੱਕ ਗਏ ਨੇ, ਉਹ ਸਾਰੇ ਜੀਵ ਖੁਸ਼ ਨੇ। ਪਰ ਇਹ ਦਾਤ ਪ੍ਰਭੂ ਨੇ ਆਪ ਬਖਸ਼ਿਸ਼ ਕੀਤੀ, ਆਪ ਕਿਰਪਾ ਕੀਤੀ ਹੈ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਿਆ ਸਭਨੀ ਜਾਇ। ਰਹਾਉ। ਹੇ ਸੰਤ ਜਨੋ, ਉਹ ਸਭ ਥਾਵਾਂ 'ਚ ਸੁਖੀ ਵਸਤ। ਜਿਸ ਮਨੁੱਖ ਨੂੰ ਯਕੀਨ ਹੋ ਜਾਂਦਾ ਕਿ ਪਰਮਾਤਮਾ ਸਭ ਥਾਵਾਂ 'ਚ ਮੌਜੂਦ ਹੈ। ਰਹਾਉ। ਧੁਰ ਕੀ ਬਾਣੀ ਆਇ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਿਖਾਨਾ। ਹੇ ਸੰਤ ਜਨੋ, ਪਰਮਾਤਮਾ ਦੀ ਸਿਫਤੋ ਸਲਾਹ ਦੀ ਬਾਣੀ ਜਿਸ ਮਨੁੱਖ ਦੇ ਅੰਦਰ ਆ ਵਸੀ ਹੈ, ਉਹਦੀ ਸਾਰੀ ਚਿੰਤਾ ਮੁੱਕ ਗਈ ਹੈ। ਦਇਆ ਦਾ ਸੋਮਾ ਪ੍ਰਭੂ ਉਸ ਮਨੁੱਖ ਉੱਤੇ ਮਿਹਰਬਾਨ ਹੋਇਆ ਰਹਿੰਦਾ ਹੈ। ਨਾਨਕ, ਉਹ ਮਨੁੱਖ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਦਾ ਨਾਮ ਜਪਦਾ ਰਹਿੰਦਾ, ਉਚਾਰਦਾ ਰਹਿੰਦਾ। ਸੋਰਠ ਮਹਿਲਾ ਪੰਜਵਾਂ। ਐਤੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਸੁਪਾਖੇ। ਹੇ ਭਾਈ, ਪ੍ਰਭੂ ਸ਼ਰਨ ਪਿਆ ਇਸ ਲੋਕ ਪਰਲੋਕ 'ਚ ਇੱਜ਼ਤ ਮਿਲਦੀ ਹੈ, ਕਿਉਂਕਿ ਪ੍ਰਭੂ ਆਪ ਰਾਖੀ ਕਰਨ ਵਾਲਾ ਲੋਕ ਪਰਲੋਕ 'ਚ। ਗੁਰੂ ਪ੍ਰਭੂ ਗਰੀਬਾਂ ਉੱਤੇ ਦਇਆ ਕਰਨ ਵਾਲਾ। ਹੇ ਭਾਈ, ਆਪਣੇ ਸੇਵਕਾਂ ਦੀ ਆਪ ਰੱਖਿਆ ਕਰਦਾ। ਸੇਵਕਾ ਨਿਸ਼ਚਾ ਆ ਜਾਂਦਾ ਕਿ ਪ੍ਰਭੂ ਹਰੇਕ ਸਰੀਰ ਵਿੱਚ ਉਹਦਾ ਬਚਨ ਬੋਲ ਰਿਹਾ। ਗੁਰ ਕੇ ਚਰਨ ਊਪਰ ਬਲ ਜਾਈ, ਦਿਨ ਸਰੈਣ ਸਾਸ ਸਾਸ ਸਮਾਲੀ, ਪੂਰਨ ਸਭਨੀ ਥਾਈ। ਰਹਾਉ। ਹੇ ਭਾਈ, ਮੈਂ ਆਪਣੇ ਗੁਰੂ ਦੇ ਚਰਨਾਂ ਤੋਂ ਸਦਕੇ ਜਾਨਾ ਵਾਂ। ਗੁਰੂ ਦੀ ਕਿਰਪਾ ਨਾਲ ਮੈਂ ਆਪਣੇ ਹਰੇਕ ਸਵਾਸ ਦੇ ਨਾਲ ਪ੍ਰਭੂ ਨੂੰ ਧਿਆਉਨਾ। ਰਹਾਉ। ਆਪ ਸਹਾਈ ਹੋਵਾ, ਸੱਚੇ ਦਾ ਸੱਚਾ ਢੋਵਾ, ਤੇਰੀ ਭਗਤ ਵਡਿਆਈ, ਭਾਈ ਨਾਨਕ ਪ੍ਰਭ ਸ਼ਰਨਾਈ। ਹੇ ਭਾਈ, ਪਰਮਾਤਮਾ ਆਪ ਮਦਦਗਾਰ ਬਣਦਾ। ਗੁਰੂ ਦੀ ਮਿਹਰ ਨਾਲ ਸਦਾ ਥਿਰ ਰਹਿਣ ਵਾਲਾ ਪ੍ਰਭੂ ਫਿਰ ਆਪ ਥਿਰ ਰਹਿਣ ਵਾਲੀ ਸਿਫਤੋ ਸਲਾਹ ਬਖਸ਼ਦਾ। ਹੇ ਪ੍ਰਭੂ, ਤੇਰੀ ਭਗਤੀ, ਤੇਰੀ ਸਿਫਤੋ ਸਲਾਹ ਤੇਰੀ ਦਾਤ ਹੈ। ਇਸ ਲਈ ਹੇ ਨਾਨਕ ਆਖ, ਗੁਰੂ ਦੀ ਕਿਰਪਾ ਨਾਲ ਤੇਰੀ ਸ਼ਰਨ ਪਿਆ ਇਹ ਦਾਤਾਂ ਪ੍ਰਾਪਤ ਹੁੰਦੀਆਂ ਨੇ। ਸੋਰਠ ਮਹਿਲਾ ਪੰਜਵਾਂ। ਸਤਿਗੁਰ ਪੂਰੇ ਭਾਣਾ, ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਾਖੀ ਪੈਜ ਹਮਾਰੀ। ਹੇ ਭਾਈ, ਜਦੋਂ ਗੁਰੂ ਨੂੰ ਚੰਗਾ ਲੱਗਦਾ, ਗੁਰੂ ਤੁੱਠਦਾ, ਫਿਰ ਪਰਮਾਤਮਾ ਦਾ ਨਾਮ ਆਪ ਬਖਸ਼ਦਾ ਹੈ, ਉਦੋਂ ਹੀ ਜਪਿਆ ਜਾ ਸਕਦਾ। ਪਰਮਾਤਮਾ ਨੇ ਮਿਹਰ ਕੀਤੀ ਹੈ, ਗੁਰੂ ਦੀ ਕਿਰਪਾ ਨਾਲ ਅਸੀਂ ਨਾਮ ਜਪਿਆ, ਪਰਮਾਤਮਾ ਨੇ ਸਾਡੀ ਲਾਜ ਰੱਖ ਲਈ ਹੈ। ਹਰ ਕੇ ਚਰਨ ਸਦਾ ਸੁਖਦਾਈ, ਜੋ ਇੱਛਾ ਸੋਈ ਫਲ ਪਾਵ ਹੈ, ਬਿਰਤੀ ਆਸ ਨਾ ਜਾਇ। ਰਹਾਉ। ਹੇ ਭਾਈ, ਪਰਮਾਤਮਾ ਦੇ ਚਰਨ ਸਦਾ ਸੁੱਖ ਦੇਣ ਵਾਲੇ ਨੇ। ਜਿਹੜਾ ਮਨੁੱਖ ਪ੍ਰਭੂ ਨੂੰ ਜਪਦਾ, ਉਹ ਇੱਛੇ ਫਲ ਪਾ ਲੈਂਦਾ, ਉਹਦੀ ਆਸ ਬਿਰਥੀ ਨਹੀਂ ਜਾਂਦੀ। ਰਹਾਉ। ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ, ਸੋਈ ਸੰਤ ਗੁਣ ਗਾਵੇ। ਪ੍ਰੇਮ ਭਗਤ ਤਾ ਕਾ ਮਨ ਲੀਣਾ, ਪਾਰ ਬ੍ਰਹਮ ਮਨ ਭਾਵੈ। ਹੇ ਭਾਈ, ਜੀਵਨ ਦਾ ਮਾਲਕ ਦਾਤਾਰ ਪ੍ਰਭੂ ਜਿਸ ਮਨੁੱਖ ਉੱਤੇ ਮਿਹਰ ਕਰਦਾ, ਉਹ ਸੰਤ ਸੁਭਾਅ ਬਣ ਜਾਂਦਾ। ਉਸ ਦਾ ਮਨੁੱਖ ਦਾ ਮਨ ਪਰਮਾਤਮਾ ਦੀ ਪਿਆਰ ਭਰੀ ਭਗਤੀ 'ਚ ਮਸਤ ਹੋ ਜਾਂਦਾ।
ਆਠ ਪਹਿਰ ਹਰ ਕਾ ਜਸ ਰਵਣਾ, ਬਿਖੈ ਠਗੌਰੀ ਲਾਥੀ। ਸੰਗ ਮਿਲਾਇ ਲਿਆ ਮੇਰੇ ਕਰਤੈ, ਸੰਤ ਸਾਧ ਪਏ ਸਾਥੀ। ਹੇ ਭਾਈ, ਅੱਠੇ ਪਹਿਰ ਹਰ ਵੇਲੇ ਪਰਮਾਤਮਾ ਦੀ ਸਿਫਤੋ ਸਲਾਹ ਕਰਨ ਨਾਲ ਵਿਕਾਰਾਂ ਦੀ ਜਿਹੜੀ ਠੱਗ ਬੂਟੀ ਦਾ ਜ਼ੋਰ ਹੈ ਉਹ ਘਟ ਜਾਂਦਾ। ਜਿਸ ਮਨੁੱਖ ਨੇ ਪ੍ਰਭੂ ਦਾ ਨਾਮ ਮਨ ਵਿੱਚ ਜੋੜ ਲਿਆ, ਕਰਤਾਰ ਨੇ ਉਸ ਨੂੰ ਆਪਣੇ ਨਾਲ ਮਿਲਾ ਲਿਆ। ਕਰ ਗੈ ਲੀਨੇ ਸਰਬਸ ਦੀਨੇ, ਆਪੇ ਆ ਮਿਲਾਇਆ। ਕਹੋ ਨਾਨਕ ਸਰਬ ਥੋਕ ਪੂਰਨ, ਪੂਰਾ ਸਤਿਗੁਰ ਪਾਇਆ। ਹੇ ਭਾਈ, ਗੁਰੂ ਦੀ ਸ਼ਰਨ ਪੈ ਕੇ ਜਿਸ ਮਨੁੱਖ ਨੇ ਪ੍ਰਭੂ ਦਾ ਆਰਾਧਨ ਸ਼ੁਰੂ ਕੀਤਾ, ਪ੍ਰਭੂ ਨੇ ਉਸ ਦਾ ਹੱਥ ਫੜ ਕੇ ਸਭ ਕੁਝ ਬਖਸ਼ ਦਿੱਤਾ। ਹੇ ਨਾਨਕ, ਜਿਸ ਮਨੁੱਖ ਨੂੰ ਪੂਰਾ ਗੁਰੂ ਮਿਲ ਪਿਆ, ਉਸ ਦੇ ਸਾਰੇ ਕੰਮ ਸਫਲ ਹੋ ਜਾਂਦੇ ਨੇ। ਸੋਰਠ ਮਹਿਲਾ ਪੰਜਵਾਂ। ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਛਾਰੀ। ਇਸ ਆਗੈ ਕੋ ਨਾ ਟਿਕੈ ਵੇਕਾਰੀ, ਗੁਰ ਪੂਰੇ ਇਹ ਗਲ ਸਾਰੀ। ਸਤਿਗੁਰੂ ਕਹਿਣ ਲੱਗੇ, ਭਾਈ ਨਿਮਰਤਾ ਸੁਭਾਅ ਸਾਡੇ ਪਾਸ ਗੁਰਜ ਹੈ, ਗਦਾ ਹੈ, ਸਭ ਦੀ ਚਰਨ ਧੂੜ ਬਣੇ ਰਹਿਣਾ ਸਾਡੇ ਪਾਸ ਇਹ ਖੰਡਾ ਹੈ। ਇਸ ਗੁਰਜ ਅਤੇ ਖੰਡੇ ਅੱਗੇ ਕੋਈ ਨਹੀਂ ਟਿਕ ਸਕਦਾ। ਸਾਨੂੰ ਪੂਰੇ ਗੁਰੂ ਨੇ ਗੱਲ ਸਮਝਾ ਦਿੱਤੀ ਹੈ। ਹਰ ਹਰ ਨਾਮ ਸੰਤਨ ਕੀ ਓਟਾ, ਜੋ ਸਿਮਰੈ ਤਿਸ ਕੀ ਗਤ ਹੋਵੈ, ਉਧਰੈ ਸਗਲੇ ਕੋਟਾ। ਰਹਾਉ। ਹੇ ਭਾਈ, ਪਰਮਾਤਮਾ ਦਾ ਨਾਮ ਸੰਤ ਜਨਾਂ ਦਾ ਆਸਰਾ ਹੈ, ਜਿਹੜਾ ਇਹਨੂੰ ਧਿਆਉਂਦਾ ਉਹ ਸੰਸਾਰ ਸਾਗਰ ਤੋਂ ਤਰ ਜਾਂਦਾ। ਰਹਾਉ। ਸੰਤ ਸੰਗ ਜਸ ਗਾਇਆ, ਇਹ ਪੂਰਨ ਹਰ ਤਨ ਭਾਇਆ। ਕਹੁ ਨਾਨਕ ਆ ਮਿਟਾਇਆ, ਸਭ ਪਾਰ ਬ੍ਰਹਮ ਨਦਰੀ ਆਇਆ। ਜਿਸ ਮਨੁੱਖ ਨੇ ਸੰਤ ਜਨਾਂ ਦੇ ਸੰਗਤ 'ਚ ਬਹਿ ਕੇ ਪਰਮਾਤਮਾ ਦਾ ਗੀਤ ਗਾਇਆ, ਉਸਨੇ ਹਰਿ ਨਾਮ ਧਨ ਪ੍ਰਾਪਤ ਕਰ ਲਿਆ, ਜੋ ਕਦੀ ਨਹੀਂ ਮੁੱਕਦਾ ਹੈ। ਨਾਨਕ ਆਖਦਾ, ਉਹ ਮਨੁੱਖ ਆਪਣੇ ਅੰਦਰੋਂ ਆਪਾ ਭਾਵ ਦੂਰ ਕਰ ਲਿਆ, ਉਸ ਨੂੰ ਹਰ ਥਾਂ ਪਰਮਾਤਮਾ ਹੀ ਹੁਣ ਵਸਦਾ ਦਿਸ ਪਿਆ ਹੈ। ਸੋਰਠ ਮਹਿਲਾ ਪੰਜਵਾਂ। ਗੁਰ ਪੂਰੈ ਪੂਰੀ ਕੀਨੀ, ਬਖਸ਼ ਆਪਣੀ ਕਰ ਦੀਨੀ। ਨਿਤ ਆਨੰਦ ਸੁਖ ਪਾਇਆ, ਥਾਂ ਸਗਲੇ ਸੁਖੀ ਵਸਾਇਆ। ਹੇ ਭਾਈ, ਜਿਸ ਮਨੁੱਖ ਉੱਤੇ ਪੂਰੇ ਗੁਰੂ ਨੇ ਪੂਰੀ ਕਿਰਪਾ ਕੀਤੀ ਹੈ, ਉਸ ਨੂੰ ਗੁਰੂ ਨੇ ਆਪਣੇ ਦਰ ਤੋਂ ਪ੍ਰਭੂ ਦੀ ਦਾਤ, ਭਗਤੀ ਦੀ ਦਾਤ ਬਖਸ਼ ਦਿੱਤੀ ਹੈ। ਉਸ ਮਨੁੱਖ ਨੇ ਉਹ ਆਤਮਿਕ ਆਨੰਦ ਹਾਸਲ ਕਰ ਲਿਆ। ਗੁਰੂ ਨੇ ਉਸਦੇ ਸਾਰੇ ਗਿਆਨ ਇੰਦਰੀਆਂ ਨੂੰ ਵਿਕਾਰਾਂ ਵੱਲੋਂ ਮੋੜ ਦਿੱਤਾ। ਹਰ ਕੀ ਭਗਤ ਫਲ ਦਾਤੀ, ਗੁਰ ਪੂਰੈ ਕਿਰਪਾ ਕਰ ਦੀਨੀ। ਵਿਰਲੇ ਕਿਨਹੀ ਜਾਤੀ। ਰਹਾਉ। ਹੇ ਭਾਈ, ਪਰਮਾਤਮਾ ਦੀ ਭਗਤੀ ਸਾਰੇ ਫਲ ਦੇਣ ਵਾਲੇ, ਜਿਸ ਨੇ ਵੀ ਇਹ ਭਗਤੀ ਕੀਤੀ ਹੈ ਤੇ ਮਹਾਰਾਜ ਨੇ ਆਪ ਉਸ ਨੂੰ ਇਹ ਦਾਤ ਬਖਸ਼ੀ, ਉਹਨੇ ਹੀ ਕਦਰ ਜਾਣੀ ਪ੍ਰਭੂ ਦੇ ਨਾਮ ਦੀ। ਰਹਾਉ। ਗੁਰਬਾਣੀ ਗਾਵਹਿ ਭਾਈ, ਉਹ ਸਫਲ ਸਦਾ ਸੁਖਦਾਈ। ਨਾਨਕ ਨਾਮ ਧਿਆਇਆ, ਪੂਰਬ ਲਿਖਿਆ ਪਾਇਆ। ਹੇ ਭਾਉ, ਆਓ ਅਸੀਂ ਵੀ ਗੁਰੂ ਦੀ ਬਾਣੀ ਗਾਵੀਏ। ਗੁਰੂ ਦੀ ਬਾਣੀ ਸਾਰੀ ਸੁੱਖ ਦੇਣ ਵਾਲੀ ਏ। ਨਾਨਕ ਆਖ, ਜਿਸ ਮਨੁੱਖ ਨੇ ਪ੍ਰਭੂ ਦਾ ਨਾਮ ਸਿਮਰਿਆ, ਉਸ ਦਾ ਜਨਮ ਮਰਨ ਦਾ ਲੇਖ ਗੇੜ ਮੁੱਕ ਗਿਆ ਹੈ। ਗੁਰਬਾਣੀ ਗਾਵੈ ਭਾਈ, ਉਹ ਸਫਲ ਸਦਾ ਸੁਖਦਾਈ। ਨਾਨਕ ਨਾਮ ਧਿਆਇਆ, ਪੂਰਬ ਲਿਖਿਆ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।